ਗੱਲਾਂ ਬਾਤਾਂ ਸੁਣਿਓ ਚੀਮਾ ਸਾਹਿਬ ਦੀਆਂ, ਸਰਦਾਰ ਹਰਜਿੰਦਰ ਸਿੰਘ ਜੀ ਚੀਮਾ ਔਰ ਚੇਅਰਮੈਨ ਚੀਮਾ ਬॉयਲਰਸ ਲਿਮਟਿਡ ਦੀ। ਕਮਾਲ ਦੀ ਗੱਲ ਹੈ ਜੀ, ਅਸੀਂ ਬਾਹਰ ਖੜੇ ਸੀ, ਮੈਂ ਕਿਹਾ ਥੋੜਾ ਜਿਹਾ ਅੰਦਰ ਵੀ ਗੱਲਾਂ ਕਰ ਲਈਏ, ਕਿਉਂਕਿ ਹੁਣ ਗੱਲਾਂ ਬੜੀਆਂ ਇੰਪੋਰਟੈਂਟ ਹੋਣੀਆਂ ਜੀ। ਯੂਥ ਦਾ ਮਾਈਂਡ ਚੇਂਜ ਕਰਨ ਦੇ ਲਈ, ਯੂਥ ਨੂੰ ਕਹਿੰਦੇ ਨੇ ਵੀ ਮੋਟੀਵੇਟ ਕਰਨ ਦੇ ਲਈ ਕੀ ਕਹਿਣਾ ਚਾਹੋਗੇ, ਕਿੱਦਾਂ ਸਟਾਰਟ ਕਰਨ? ਜਿਹਦੇ ਕੋਲ ਪੈਸੇ ਨਹੀਂ ਹੈ, ਉਹ ਕਿੱਦਾਂ ਸਟਾਰਟ ਕਰੇ ਜੀ?
ਇਸ ਤਰ੍ਹਾਂ ਕਿ ਸਿਰਫ ਔਰ ਸਿਰਫ ਨਾ will power ਚਾਹੀਦੀ ਕੋਈ ਵੀ ਕੰਮ ਕਰਨ ਲਈ। ਪੈਸਾ ਪੂਸਾ ਸਭ ਆਪਣੇ ਆਪ ਆ ਜਾਂਦਾ। ਸਿਰਫ ਔਰ ਸਿਰਫ will power ਚਾਹੀਦੀ ਹੈ ਔਰ ਓਨੈਸਟੀ ਚਾਹੀਦੀ ਹੈ ਔਰ ਪੱਕਾ ਨਿਸ਼ਚੈ ਹੋਣਾ ਚਾਹੀਦਾ ਹੈ ਔਰ ਉਹ ਡੋਲਣਾ ਨਹੀਂ ਬਸ। ਜਿਹੜਾ ਕੰਮ ਕਰਨਾ, ਡੋਲਣਾ ਨਹੀਂ। ਹੁਣ ਮੇਰਾ ਹੀ ਕੇਸ ਲਓ, ਜਦੋਂ ਮੈਂ ਹੁਣ ਤੁਹਾਨੂੰ ਦੱਸੀ ਜਹਾਜ਼ ਦੀ ਗੱਲ ਕਿ ਮੈਂ ਸੋਚਿਆ ਵੀ ਮੈਂ ਹੁਣ ਸ਼ਿਪ ਖਰੀਦਣਾ, ਤੇ ਮੇਰਾ ਤਾਂ ਨਵਾਂ ਨਵਾਂ ਵਿਆਹ ਹੋਇਆ ਸੀ, ਮੇਰੀ ਵਾਈਫ 20 ਕੁ ਸਾਲ ਦੀ ਹੋਣੀ, ਮੈਂ 24-25 ਸਾਲ ਦਾ ਸੀ। ਮੈਂ ਉਹਨੂੰ ਆਖਿਆ ਵੀ ਆਪਣੇ ਕੋਲ ਦੋ ਕੈਰੀਅਰ ਆਪਸ਼ਨ ਨੇ, ਵੀ ਜਾਂ ਤੇ ਆਪਾਂ ਸ਼ਿਪ ਦਾ ਕੈਪਟਨ ਬਣੀਏ ਤੇ ਜਾਂ ਆਪਾਂ ਇੱਕ ਸ਼ਿਪ ਖਰੀਦੀਏ ਤੇ ਕੈਪਟਨ ਨੂੰ ਸਰਵੈਂਟ ਰੱਖੀਏ। ਵਾਹ। ਤੇ ਉਹ ਆਂਦੀ ਵੀ ਸ਼ਿਪ ਖਰੀਦੇ, ਉਹ ਤੇ ਕਰੋੜਾਂ ਦਾ ਆਂਦਾ। ਮੈਂ ਕਿਹਾ ਵੀ ਜਿਹੜਾ ਦੂਸਰਾ ਬੰਦਾ ਹੈ, ਉਹਨੇ 100 ਖਰੀਦੇ ਨੇ। ਤੇ ਜੇ ਉਹਦੇ ਮੁਕਾਬਲੇ ਆਪਣੀ ਐਫੀਸ਼ੀਐਂਸੀ, ਆਪਾਂ ਇੰਜੀਨੀਅਰ ਵੀ ਹੈਗੇ ਆ, ਤੇ ਸਾਡੀ ਐਫੀਸ਼ੀਐਂਸੀ ਦੂਜੇ ਬੰਦੇ ਦੇ ਮੁਕਾਬਲੇ 1% ਵੀ ਨਹੀਂ ਜਾਈ, ਇੱਕ ਵੀ ਨਹੀਂ ਕਰ ਸਕਦਾ। ਇਸ ਲਈ ਉੱਥੋਂ ਹੀ ਡਿਸੀਜਨ ਲੈ ਲਿਆ ਕਿ ਅਸੀਂ ਐਡੀ ਵੱਡੀ ਸ਼ਿਪ ਕੈਪਟਨ ਦੀ ਨੌਕਰੀ ਨਹੀਂ ਕਰਨੀ ਔਰ ਅਸੀਂ ਆਪਣਾ ਬਿਜ਼ਨਸ ਹੀ ਕਰਨਾ ਹੈ, ਮਤਲਬ ਆਪਣੀ ਇੰਡਸਟਰੀ ਹੀ ਲਗਾਣੀ ਹੈ, ਆਪਣੇ ਬਿਜ਼ਨਸ 'ਚ ਹੀ ਜਾਣਾ ਹੈ। ਤੇ ਫਿਰ ਕੀ ਹੋਇਆ, ਮੈਂ ਘਰ ਆ ਕੇ ਦੱਸਿਆ ਜਦੋਂ ਡੈਡੀ ਮੰਮੀ ਨੂੰ ਬਈ ਇੱਦਾਂ ਨੌਕਰੀ ਨਹੀਂ ਕਰਨੀ, ਮੈਂ ਤਾਂ ਬਹਾਨਾ ਹੀ ਮਾਰਨਾ ਸੀ। ਤੇ ਉਹਨਾਂ ਨੇ ਆਖਿਆ ਵੀ ਤੇਰੇ ਤੋਂ ਵਧੀਆ ਤਾਂ ਨੌਕਰੀ ਕੋਈ ਹੋ ਨਹੀਂ ਸਕਦੀ, ਤੂੰ ਤਾਂ ਸਿੱਧਾ ਹੀ ਕੈਪਟਨ ਜਹਾਜ਼ ਦਾ, ਲੱਖ ਰੁਪਇਆ ਤੇਰੀ ਪੈਨਸ਼ਨ, ਇਸ ਤੋਂ ਵਧੀਆ ਹੋਰ ਕਿਹੜੀ ਨੌਕਰੀ ਹੋ ਸਕਦੀ ਹੈ? ਤੇ ਤੂੰ ਨਹੀਂ ਕਰਨੀ ਤੇ ਕਰਨਾ ਕੀ ਹੈ? ਹੁਣ ਮੈਂ ਡਰਦਾ ਮਾਰਾ ਦੱਸਾਂ ਵੀ ਨਾ ਵੀ ਜਹਾਜ਼ ਖਰੀਦਣਾ, ਕਿਉਂਕਿ ਆਖਣਗੇ ਤੂੰ ਉਹ ਸ਼ੇਖ ਚਿੱਲੀ ਹੋ ਤੁਸੀਂ ਲੋਕ, ਹੈ ਨਾ, ਪੱਲੇ ਨਹੀਂ ਦੀਵਾਲੀ ਤੇ ਕਰਦੀ ਮੇਲਾ ਮੇਲਾ।
ਹਵਾਈ ਕਿਲੇ ਬਣਾ
ਹਵਾਈ ਕਿਲੇ ਬਣਾਉਂਦੇ ਹੋ। ਤੇ ਉਹਨਾਂ ਨੇ ਮੈਨੂੰ ਆਖਿਆ ਵੀ ਜੇ ਤੂੰ ਫਾਈਨਲੀ ਮੈਨੂੰ ਕਹਿੰਦੇ ਨਹੀਂ ਕਰਨੀ ਨੌਕਰੀ, ਮੈਂ ਕਿਹਾ ਨਹੀਂ ਕਰਨੀ। ਕਹਿੰਦੇ ਫਿਰ ਘਰ ਨਹੀਂ ਆਉਣਾ। ਤੇ ਮੈਂ ਕੀ ਕੀਤਾ ਵੀ 30 ਅਕਤੂਬਰ 76 ਨੂੰ ਬੰਬੇ ਤੋਂ ਨੇਵੀ ਦੀ ਨੌਕਰੀ ਛੱਡੀ ਤੇ 9 ਨਵੰਬਰ 76 ਨੂੰ ਦੂਸਰੀ ਕੰਪਨੀ 'ਚ ਦਿੱਲੀ ਨੌਕਰੀ ਜੁਆਇਨ ਕੀਤੀ। ਤੇ ਆਪਣਾ ਜਿਹੜਾ ਸਮਾਨ ਹੈ, ਅੱਠ ਬਕਸੇ, ਉਹ ਮੈਂ ਦਿੱਲੀ ਦੇ ਕਲੌਕ ਰੂਮ ਦੇ ਪਲੇਟਫਾਰਮ ਨੰਬਰ 1 ਦੇ ਕਲੌਕ ਰੂਮ 'ਚ ਰੱਖੇ ਰੇਲਵੇ ਸਟੇਸ਼ਨ ਤੇ।
ਅੱਛਾ ਜੀ।
ਔਰ ਉੱਥੇ ਹੁੰਦਾ ਕਿ 30 ਦਿਨ ਰੱਖਣਾ ਅਲਾਊਡ ਹੁੰਦਾ ਤੇ ਇੱਕ ਨਗ ਦਾ 1 ਰੁਪਇਆ ਕਿਰਾਇਆ ਹੁੰਦਾ। ਹੁਣ ਮੇਰਾ 8 ਰੁਪਏ ਰੋਜ਼ ਦਾ ਬਿੱਲ ਪੈ ਰਿਹਾ, ਤੇ ਕਿਉਂਕਿ ਘਰਦਿਆਂ ਨੇ ਕਿਹਾ ਵੀ ਜੇ ਨੌਕਰੀ ਨਹੀਂ ਕਰਨੀ ਤੇ ਘਰ ਨਹੀਂ ਆਉਣਾ। ਹੁਣ ਮੈਂ ਘਰ ਤੇ ਜਾਣਾ ਨਹੀਂ ਹੈਗਾ। ਅਸੀਂ ਸਮਾਨ ਉੱਥੇ ਰੱਖਿਆ, ਐਜ਼ ਏ ਪਿਕਨਿਕ ਘਰ ਗਿਆ ਬਰੀਫਕੇਸ ਲੈ ਕੇ, ਤੇ ਉੱਥੋਂ ਬੱਚਿਆਂ ਵਗੈਰਾ ਨੂੰ ਘਰ ਛੱਡਿਆ ਤੇ ਆ ਕੇ ਮੈਂ 9 ਤਰੀਕ ਨੂੰ 10 ਦਿਨ ਬਾਅਦ ਨੌਕਰੀ ਜੁਆਇਨ ਕੀਤੀ ਤੇ 20-25 ਦਿਨ ਬਾਅਦ ਮੈਂ ਕਿਰਾਇਆ ਕਮਰੇ ਤੇ ਲਿਆ, ਫਿਰ 250 ਰੁਪਏ ਰੇਹੜੀ ਦਾ ਬਿੱਲ ਆਇਆ, 250 ਰੁਪਏ ਕਰੌਕਰੀ ਦਾ ਬਿੱਲ ਆਇਆ ਤੇ ਆਪਣਾ ਦੁਕਾਨ ਚਾਲੂ ਹੋ ਗਈ।
ਜੀ।
ਮਤਲਬ ਕਮਿਟਮੈਂਟ ਕੀਤੀ ਘਰ ਨਹੀਂ ਜਾਣਾ, ਫਿਰ ਘਰ ਨਹੀਂ ਜਾਣਾ, ਚਾਹੇ ਪਿਓ ਦੀ ਕਮਿਟਮੈਂਟ ਕਿਉਂ ਨਾ ਹੋਏ।
ਕਾਮਯਾਬ ਹੋ ਕੇ ਹੀ ਜਾਣਾ। ਕਾਮਯਾਬ।
ਹਾਂ, ਕਾਮਯਾਬ ਹੋਣ ਤੋਂ ਬਾਅਦ ਛੱਡਣਾ ਨਹੀਂ।
ਜੀ।
ਜੋ ਮਰਜ਼ੀ ਹੋ ਜਾਏ।
ਫਿਰ ਬਾਅਦ ਚੋਂ ਪਿਤਾ ਜੀ ਦਾ ਰਿਐਕਸ਼ਨ ਜਦੋਂ ਤੁਸੀਂ?
ਬਾਅਦ ਪਿਤਾ ਜੀ ਆਂਹਦੇ, ਮੈਂ ਤਾਂ ਯਾਰ ਸੋਚਿਆ ਹੀ ਨਹੀਂ ਵੀ ਆਹ ਵੀ ਸਭ ਪੋਸੀਬਲ। ਆਂਹਦੇ ਤੁਸੀਂ ਤਾਂ ਉੱਥੇ ਪਿੰਡ ਹੀ ਵਸਾਤੇ।
ਜੀ।
ਮੈਂ ਕਿਹਾ ਪਿੰਡ ਹੀ ਵਸ ਜਾਂਦੇ ਨੇ ਫਿਰ ਹੌਲੀ ਹੌਲੀ। ਹੁਣ ਤੇ ਆਲਮੋਸਟ ਪਿੰਡ ਵਸਣ ਵਾਲੀ ਗੱਲ ਹੀ ਹੈ।
ਆਹ ਤਾਂ ਤੁਹਾਡਾ ਪਿੰਡ ਹੀ ਹੈ।
ਇਹ ਪਿੰਡ ਹੀ ਆ।
30 ਏਕੜ ਜ਼ਮੀਨ ਦੇ ਉੱਤੇ ਤੁਸੀਂ ਇਹ ਜਿਹੜਾ ਐਡਾ ਵੱਡਾ ਕੰਮ ਕੀਤਾ। ਮੈਂ ਪਹਿਲਾਂ ਵੀ ਕਿਹਾ ਵੀਡੀਓ 'ਚ ਕਿ ਬੜਾ ਸਪਿਰਚੁਅਲ ਕੰਮ ਕਰ ਰਹੇ ਤੁਸੀਂ, ਅਸਲੀ ਅਧਿਆਤਮਕਤਾ।
ਜੀ, ਜੀ, ਹਾਂ। ਅਸੀਂ ਦੇਸ਼ ਲਈ ਬਹੁਤ ਕੰਮ ਕਰ ਰਹੇ ਹਾਂ।
ਜੀ।
ਦੇਖੋ, ਜਿੰਨੀ ਬਿਜਲੀ ਰੋਪੜ ਥਰਮਲ ਪਾਵਰ ਬਣਾ ਰਿਹਾ, ਓਨੀ ਬਿਜਲੀ ਅਸੀਂ ਬਣਾ ਰਹੇ ਹਾਂ ਪਰਾਲੀ ਔਰ ਫੱਕ ਜਲਾ ਕੇ।
ਜੀ।
ਔਰ ਰੋਪੜ ਜਲਾਉਂਦਾ ਦੋ ਮਾਲ ਗੱਡੀਆਂ ਕੋਲਾ ਡੇਲੀ।
ਜੀ।
ਅਸੀਂ ਦੋ ਮਾਲ ਗੱਡੀਆਂ ਕੋਲਾ ਦੇਸ਼ ਦਾ ਬਚਾ ਰਹੇ ਹਾਂ।
ਦੋ ਮਾਲ ਗੱਡੀਆਂ ਡੇਲੀ ਦੇਸ਼ ਦਾ ਬਚਾ
ਕੋਲਾ ਡੇਲੀ ਦੇਸ਼ ਦਾ। ਬਚਾ ਰਹੇ ਹਾਂ, ਹਾਂ। ਇੰਨੀ ਐਨਵਾਇਰਮੈਂਟ ਪ੍ਰੋਟੈਕਸ਼ਨ। ਉਸ ਤੋਂ ਬਾਅਦ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ, ਹਾਈਡਰੋਜਨ ਤੇ ਕੰਮ ਕਰ ਰਹੇ ਹਾਂ, ਫਿਊਲ ਸੈੱਲ ਤੇ ਕੰਮ ਕਰ ਰਹੇ ਹਾਂ।
ਜੀ।
ਕਾਫੀ ਜ਼ਿਆਦਾ ਐਨਵਾਇਰਮੈਂਟਲ ਪ੍ਰੋਟੈਕਸ਼ਨ ਤੇ ਕੰਮ ਕਰ ਰਹੇ ਹਾਂ। ਹੁਣ ਮੋਦੀ ਸਾਹਿਬ ਨੇ ਮੈਨੂੰ ਘਰ ਬੁਲਾਇਆ ਸੀ।
ਅੱਛਾ।
150 ਸਰਦਾਰ ਬੁਲਾਇਆ ਸੀ ਮੋਦੀ ਜੀ ਨੇ, ਮੈਂ ਵੀ ਉਹਨਾਂ 'ਚ ਹੈਗਾ ਸੀ।
ਅੱਛਾ।
ਹਾਂ, ਮੋਦੀ ਨਾਲ ਵੀ ਮੇਰੀ ਗੱਲ ਹੋਈ ਕਿ ਮੈਂ ਹਾਈਡਰੋਜਨ ਤੇ ਕੰਮ ਕਰ ਰਿਹਾ।
ਜੀ।
ਹਾਂਜੀ।
ਤੁਹਾਡੀ ਪ੍ਰਧਾਨ ਮੰਤਰੀ ਨਾਲ ਗੱਲ ਹੋਈ।
ਜੀ।
ਸਾਡੀ ਤੁਹਾਡੇ ਨਾਲ ਗੱਲ ਹੋ ਰਹੀ ਹੈ। ਇਹ ਸਾਡੇ ਲਈ ਵੀ ਇੱਕ ਉਹ ਕਹਿੰਦੇ ਵੀ ਜਾਗ ਲੱਗ ਗਈ।
ਨਹੀਂ, ਇੰਟੈਲੀਜੈਂਟ ਬਹੁਤ, ਪ੍ਰਾਈਮ ਮਿਨਿਸਟਰ ਇੰਟੈਲੀਜੈਂਟ ਬਹੁਤ ਹੈ। ਉਹਨੇ 1 ਮਿੰਟ 'ਚ ਮੈਨੂੰ ਕਈ ਕੁਐਸਚਨ ਕੀਤੇ ਹਾਈਡਰੋਜਨ ਦੇ ਬਾਰੇ। ਮੈਂ ਤਾਂ ਖੈਰ ਰਿਪਲਾਈ ਕਰ ਹੀ ਲੈਣਾ ਸੀ, ਕਿਉਂਕਿ ਮੈਂ ਤਾਂ ਖੁਦ ਹੀ ਇੰਜੀਨੀਅਰ ਹਾਂ।
ਦੇਖੋ ਜੀ, ਹੁਣ ਗੱਲ ਸੁਣਿਓ ਬੜੀ ਖਾਸ। ਚੀਮਾ ਬॉयਲਰਸ ਲਿਮਟਿਡ ਦੇ ਵਿੱਚ ਇੱਕ ਖਾਸੀਅਤ ਹੈ ਜਿਸ ਦੇ ਉੱਤੇ ਕੰਮ ਕਰ ਰਹੇ ਨੇ ਕਿ ਇਹਨਾਂ ਦੇ ਪ੍ਰੋਡਕਟ ਪੇਟੈਂਟਸ ਨੇ ਔਰ ਇਹਨਾਂ ਨੇ ਚਾਰ ਪ੍ਰੋਡਕਟ ਜਿਹੜੇ ਹੈ ਪੇਟੈਂਟ ਕਰਾਏ ਹੈ ਤੇ ਇਨੋਵੇਸ਼ਨ ਦੇ ਵਿੱਚ ਬੜੇ ਖਾਸ ਹੈ ਕਿ ਕਹਿੰਦੇ ਆ, ਇਹਨਾਂ ਦਾ ਕਹਿਣਾ ਹੈ ਕਿ ਇਨੋਵੇਸ਼ਨ ਕਰਕੇ ਹੀ ਇਹ ਕਾਮਯਾਬ ਹੈ। ਸਰ, ਤੁਸੀਂ ਇੱਕ ਗੱਲ ਕਹੀ ਸੀ ਕਿ ਤੁਸੀਂ ਪ੍ਰੋਡਕਟ ਬਣਾਉਂਦੇ ਹੋ ਅਜਿਹਾ ਜਿਹੜਾ ਪਹਿਲਾਂ ਐਗਜ਼ਿਸਟ ਹੀ ਨਹੀਂ ਕਰਦਾ, ਇਹਦੇ ਉੱਤੇ ਕੀ ਕਹਿੰਦੇ ਹੋ ਤੁਸੀਂ?
ਅਸੀਂ ਜੋ ਵੀ ਪ੍ਰੋਡਕਟ ਬਣਾਇਆ, ਜਿੰਨੇ ਵੀ ਤੁਸੀਂ ਬਾਹਰ ਸਾਡੇ ਪ੍ਰੋਡਕਟ ਦੇਖ ਰਹੇ ਹੋ ਬਾਹਰਲੇ ਵਕਤ, ਉਹਨਾਂ ਚੋਂ ਕੋਈ ਵੀ ਪਹਿਲਾਂ ਹੈ ਹੀ ਨਹੀਂ ਸੀ। ਅਸੀਂ ਹਰ ਪ੍ਰੋਡਕਟ ਨਵਾਂ ਹੀ ਇਨਵੈਂਟ ਕਰਦੇ ਹਾਂ ਔਰ ਅਸੀਂ ਕਸਟਮਰ ਨੂੰ ਹਮੇਸ਼ਾ ਸੋਲੂਸ਼ਨ ਦਿੰਦੇ ਹਾਂ, ਉਹਨੂੰ ਇਕਵਿਪਮੈਂਟ ਦਿੰਦੇ, ਉਹਨੂੰ ਸੋਲੂਸ਼ਨ ਦਿੰਦੇ ਹਾਂ। ਇੱਥੇ ਨਾ ਇੰਡੀਅਨ ਐਕਰੈਲਿਕ ਕੰਪਨੀ ਇੱਕ।
ਜੀ।
ਇੰਡੀਅਨ ਐਕਰੈਲਿਕ ਕੰਪਨੀ ਦੇ 2005 ਦੀ ਗੱਲ ਹੈ, ਅਸੀਂ ਨਵਾਂ ਨਵਾਂ ਇੱਥੇ ਸਟਾਰਟ ਕੀਤਾ। ਸਾਡਾ ਇੱਕ ਸ਼ੈੱਡ ਸੀ।
ਜੀ।
ਛੋਟਾ ਜਿਹਾ ਸ਼ੈੱਡ ਸੀ ਤੇ ਸਾਨੂੰ ਉੱਧਰ ਉਹਨਾਂ ਦੀ ਫੈਕਟਰੀ 300 ਏਕੜ 'ਚ ਸੰਗਰੂਰ 'ਚ।
ਜੀ।
ਤੇ ਉਹਨਾਂ ਕੋਲ ਚਾਰ ਚਿਮਨੀਆਂ ਲੱਗੀਆਂ ਸੀ, ਉਹ ਤੇਲ ਚਲਾ ਰਹੇ, ਫਰਨਸ ਆਇਲ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਫਰਨੇਸ ਆਇਲ ਵਾਲਾ ਤੁਹਾਡਾ ਜਿਹੜਾ ਬੋਇਲਰ ਹੈਗਾ, ਉਹਨੂੰ ਫੱਕ ਤੇ ਚਲਾ ਦਿੰਦੇ ਹਾਂ, ਚੌਲਾਂ ਦੀ ਫੱਕ ਤੇ, ਤੇ ਤੁਹਾਨੂੰ 20,000 ਰੁਪਇਆ ਘੰਟਾ ਬਚ ਜਾਏਗਾ। ਮਤਲਬ ਤੁਹਾਨੂੰ 5 ਲੱਖ ਰੁਪਇਆ ਦਿਹਾੜੀ ਬਚ ਜਾਏਗਾ, ਤੁਹਾਨੂੰ 1.5 ਕਰੋੜ ਰੁਪਇਆ ਮਹੀਨੇ ਦਾ ਬਚ ਜਾਏਗਾ। ਤੇ ਤੁਸੀਂ ਮੈਨੂੰ 1.5 ਕਰੋੜ ਹੀ ਦਿਓ ਤੇ ਮੈਂ ਤੁਹਾਡਾ ਬਦਲ ਦੇਣਾ ਵਾ। ਉਹ 'ਚੋਂ ਵੀ ਤੁਸੀਂ ਮੈਨੂੰ 75 ਲੱਖ ਐਡਵਾਂਸ ਦਿਓ, 75 ਲੱਖ ਚੱਲਣ ਤੋਂ ਬਾਅਦ ਦਿਓ ਜੀ।
ਅੱਛਾ ਜੀ।
ਹੁਣ ਜਦੋਂ ਮੈਂ ਉਹ ਲੈਟਰ ਲਿਖਤਾ, ਕਿਉਂਕਿ ਅੰਦਰ ਨਹੀਂ ਸੀ ਜਾਣ ਦਿੰਦੇ।
ਜੀ।
ਅਸੀਂ ਛੋਟੇ ਬੰਦੇ, ਉਹਨਾਂ ਦੀ ਵੱਡੀ ਫੈਕਟਰੀ। ਉਹ ਜਦੋਂ ਉਹਨਾਂ ਦੇ MD ਕੋਲ, ਗਰਗ ਸਾਹਿਬ ਕੋਲ ਗਿਆ ਲੈਟਰ, ਉਹਨਾਂ ਨੇ ਕਿਹਾ, "ਬੁਲਾਓ, ਆਹ ਕਿਹੜੀ ਕੰਪਨੀ ਹੈ?"
ਜੀ।
ਮੈਨੂੰ ਬੁਲਾਇਆ ਗਰਗ ਸਾਹਿਬ ਨੇ, ਕਹਿੰਦੇ, "चीमा, तूने ये लिखा है?" मैंने कहा, "हाँ, लिखा है।" कहते भी सब लोग बोलते हैं कि नहीं पॉसिबल, थर्मैक्स भी बोलते हैं कि नहीं पॉसिबल। ਮੈਂ ਕਿਹਾ, "ठीक है, मान लिया नहीं पॉसिबल है।" ਮੈਂ ਕਿਹਾ ਵੀ ਜਿਹੜਾ ਮੈਂ ਸਮਾਨ ਦੇਣਾ, जो मैं सामान दूंगा आपको 1.5 करोड़ का, उसकी कम से कम 50 लाख रुपया तो स्क्रैप वैल्यू होगी ना?
जी।
तो आपने मेरे को 75 दिया, 50 तो आपको स्क्रैप से वापस मिल गया, तो आपका तो रिस्क हुआ 25 लाख का।
जी।
और मुझे तो 75 लाख नहीं मिलेगा ना, जब नहीं चलेगा तो।
जी।
तो मेरा रिस्क हुआ 75 लाख का, तो बड़े आदमी आप हो कि मैं हूँ?
हाँ।
ਉਸੇ ਵੇਲੇ ਉਹਦਾ, "ले यार, कुछ नहीं होता, एक कर तू, देखेंगे।" ਔਰ ਜਦੋਂ ਅਸੀਂ ਇੱਕ ਕੀਤਾ, ਹੁਣ ਛੇ ਚਿਮਨੀਆਂ ਸਾਡੀਆਂ ਨੇ। ਜਦੋਂ ਵੀ ਬਾਇਲਰ ਦੀ ਲੋੜ ਪੈਂਦੀ ਹੈ, ਸਿੱਧਾ ਫੋਨ ਸਾਨੂੰ ਆਉਂਦਾ। ਔਰ ਉਹੀ ਗੇਟ ਜਿਹੜਾ ਮੇਰੇ ਲਈ ਖੁੱਲ੍ਹਦਾ ਨਹੀਂ ਸੀ, ਅੱਧਾ ਵਾਈਟ ਗੇਟ ਖੁੱਲ੍ਹਦਾ ਤੇ ਮੇਰੀ ਕਾਰ ਅੰਦਰ ਜਾਂਦੀ ਹੈ।
ਵਾਹ ਜੀ ਵਾਹ, ਕਮਾਲ ਹੈ।
ਅਰੇ, 1.5 ਕਰੋੜ ਰੁਪਇਆ ਬਚਾਣਾ ਮਤਲਬ ਮਹੀਨੇ ਦਾ। ਔਰ ਚਾਰ ਬੋਇਲਰ 6 ਕਰੋੜ, 12 ਛਿੱਕ 72 ਕਰੋੜ। ਉਹ ਕਹਿੰਦੇ ਨੇ 72 ਕਰੋੜ ਸਾਡੀ ਮਿਲ ਨਹੀਂ ਕਮਾਉਂਦੀ, ਜਿੰਨਾ ਇਹਨਾਂ ਨੇ ਕਮਾਤਾ।
ਜਿੰਨਾ ਤੁਸੀਂ ਬਚਾ ਦਿੱਤਾ।
ਹਾਂ, ਇੱਦਾਂ ਪੈਸੇ ਕਮਾਏ ਜਾਂਦੇ ਨੇ।
ਅਸੀਂ ਇਹ ਵੀ ਕਹਿ ਸਕਦੇ ਹਾਂ, ਇੰਡਸਟਰੀ ਦੇ ਸੇਵੀਅਰ ਹੈ ਤੁਸੀਂ।
ਇੰਡਸਟਰੀ ਨੂੰ ਅਸੀਂ ਸੋਲੂਸ਼ਨ ਦਿੰਦੇ ਹਾਂ।
ਜੀ।
ਸੋਲੂਸ਼ਨ ਦਿੰਦੇ ਹਾਂ। ਹੁਣ ਅਸੀਂ ਹੋਰ, ਅਸੀਂ ਇੱਕ ਜਿਹੜੀਆਂ ਡਿਸਟਲਰੀਆਂ ਹੁੰਦੀਆਂ ਨੇ, ਜਿੱਥੇ ਅਲਕੋਹਲ, ਐਥਨੋਲ ਬਣਦੀ ਹੈ, ਉਹਦੇ 'ਚ ਫਰਮੈਂਟੇਸ਼ਨ ਕਹਿੰਦੇ ਨੇ, ਫਰਮੈਂਟੇਸ਼ਨ ਬੈਕਟੀਰੀਆ ਬਣਾਉਂਦੇ ਨੇ।
ਜੀ। ਜੀ। ਜੀ।
ਉੱਥੋਂ 50 ton daily carbon dioxide gas ਨਿਕਲਦੀ।
ਜੀ।
ਉਹ ਕਾਰਬਨ ਡਾਈਆਕਸਾਈਡ ਗੈਸ ਐਮਿਟ ਹੁੰਦੀ ਹੈ ਐਟਮੋਸਫੀਅਰ 'ਚ।
ਜੀ।
ਉਹ ਗ੍ਰੀਨ ਗੈਸ ਦਾ ਬੜਾ ਰੌਲਾ ਪੈਂਦਾ।
ਜੀ।
ਅਸੀਂ ਉਹਦੇ ਵਿੱਚ ਹਾਈਡਰੋਜਨ ਮਿਲਾ ਕੇ ਉਹਦੀ ਮੀਥੇਨ ਬਣਾਉਂਦੇ ਹਾਂ।
ਜੀ।
ਉਹਦੀ 50 ਲੱਖ ਰੁਪਏ ਮਹੀਨਾ ਸੇਵਿੰਗ ਹੈ, ਦਿਹਾੜੀ। 50 ਲੱਖ ਰੁਪਏ ਦਿਹਾੜੀ ਸੇਵਿੰਗ ਹੈ।
ਜੀ, ਵਾਹ, ਕਮਾਲ ਹੈ।
ਔਰ ਐਨਵਾਇਰਮੈਂਟ ਪ੍ਰੋਟੈਕਸ਼ਨ ਕਿੰਨੀ ਹੈ! ਹਾਂ। ਕਿੰਨੀ ਐਨਵਾਇਰਮੈਂਟ ਪ੍ਰੋਟੈਕਸ਼ਨ ਹੈ।
ਸਰ, ਗੱਲ ਕਿਤੇ ਫਿਰ ਰਹਿ ਜਾਣੀ ਹੈ। ਅਸੀਂ ਆਪਣੇ ਸਬਸਕ੍ਰਾਈਬਰਸ ਨੂੰ ਵਾਅਦਾ ਕੀਤਾ ਕਿ ਉਹ ਚਾਰ ਪੇਟੈਂਟ ਪ੍ਰੋਡਕਟਸ ਦੱਸਣੇ ਆ ਤੁਸੀਂ ਜੀ।
ਚਾਰ ਪੇਟੈਂਟ ਮੇਰੇ ਜਿਹੜੇ 70 ਸਾਲ ਦੀ ਉਮਰ ਤੋਂ ਬਾਅਦ ਦੇ ਨੇ, ਉਹਨਾਂ 'ਚ ਇੱਕ ਮੈਂ ਪੰਪ ਬਣਾਇਆ ਜਿਹੜਾ ਸਿੰਗਲ ਸਟੇਜ ਪੰਪ ਮਤਲਬ 90% ਘੱਟ ਪਾਵਰ ਤੇ, 10% ਪਾਵਰ ਨਾਲ ਬੋਇਲਰ 'ਚ ਪਾਣੀ ਪਾਉਂਦਾ ਹੈ। ਦੂਸਰਾ ਅਸੀਂ ਇਹ ਬਣਾਇਆ ਕਿ ਇੱਕ ਸਸਤਾ ਫਿਊਲ ਸੈੱਲ ਬਣਾਇਆ। ਜਿਹੜਾ ਫਿਊਲ ਸੈੱਲ ਅਮਰੀਕਾ ਵਗੈਰਾ 'ਚ ਬਣਾਉਣ ਡਿਆ ਨੇ, ਉਹਦੇ ਅੰਦਰ ਜਿਹੜਾ ਮਟੀਰੀਅਲ ਯੂਜ਼ ਹੁੰਦਾ ਉਹਦਾ ਨਾਂ ਪੈਲੇਡੀਅਮ ਹੈ, ਉਹ 3 ਲੱਖ ਰੁਪਏ ਕਿਲੋ ਆਉਂਦਾ। ਜਿਹੜਾ ਅਸੀਂ ਮਟੀਰੀਅਲ ਯੂਜ਼ ਕਰਦੇ ਹਾਂ ਉਹ ਗ੍ਰੇਫਾਈਟ ਹੈ, ਉਹ 3000 ਰੁਪਏ ਕਿਲੋ ਆਉਂਦਾ। ਇਸ ਲਈ ਸਸਤਾ ਫਿਊਲ ਸੈੱਲ ਬਣਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਇਲੈਕਟ੍ਰੋ ਮੈਗਨੈਟਿਕ ਇਲੈਕਟ੍ਰੋਲਾਈਜ਼ਰ ਬਣਾਉਂਦੇ ਹਾਂ, ਜਿਹਦੇ 'ਚ ਅਸੀਂ ਪਰਮਾਨੈਂਟ ਮੈਗਨੇਟ ਯੂਜ਼ ਕਰਦੇ ਹਾਂ। ਜਿਹੜੇ ਆਮ ਹਾਈਡਰੋਜਨ ਬਣਾਉਂਦੇ ਨੇ ਉਹ 50 ਕਿਲੋਵਾਟ ਬਿਜਲੀ ਨਾਲ 1 ਕਿਲੋ ਹਾਈਡਰੋਜਨ ਬਣਾਉਂਦੇ ਨੇ, ਅਸੀਂ 20 ਕਿਲੋਵਾਟ ਬਿਜਲੀ ਨਾਲ 1 ਕਿਲੋ ਹਾਈਡਰੋਜਨ ਬਣਾਉਂਦੇ ਹਾਂ।
ਜੀ।
ਇੱਥੇ ਫਰਕ ਪੈਂਦਾ ਸਾਰਾ।
ਇੱਕ ਤੁਸੀਂ ਹਿਊਮਨ ਬਾਡੀ ਦਾ ਉਹ ਵੀ
ਇੱਕ, ਹਾਂ, ਪਿੱਛੇ ਜਦੋਂ ਕੋਵਿਡ ਹੋਇਆ, ਇੰਨਾ ਰੌਲਾ ਪਿਆ, ਉਦੋਂ ਅਸੀਂ ਇੱਕ ਡਿਵਾਈਸ ਬਣਾਈ ਨੋਬਲ ਕਾਜ਼।
ਜੀ।
ਉਹ ਹਿਊਮਨ ਬਾਡੀ ਡਿਸਪੋਜ਼ਲ ਸਿਸਟਮ ਹੈ, ਉਹਦੇ ਵਿੱਚ 2 ਘੰਟੇ 'ਚ ਸੰਸਕਾਰ ਪੂਰਾ ਹੁੰਦਾ ਹੈ।
ਜੀ।
ਔਰ ਅੱਧੀ ਲੱਕੜ ਲੱਗਦੀ ਹੈ।
ਅੱਛਾ, ਅੱਧੀ ਲੱਕੜ।
ਅੱਧਾ ਲੱਕੜ, ਅੱਧੀ ਲੱਕੜ ਬਚਦੀ ਹੈ।
ਉਹ ਤਾਂ ਤੁਹਾਡੀ ਲਾਈਨ ਮੇਰੇ ਖਿਆਲ ਨਹੀਂ ਸੀ ਇੰਡਸਟਰੀ ਦੇ ਨਾਲ ਰਿਲੇਟਡ ਉਹ।
ਉਹ ਫਿਰ ਆਈ ਤਾਂ ਕੰਬਸਚਨ ਦੇ ਇੰਜੀਨੀਅਰ ਨਾ, ਜਿਹੜੀ ਚੀਜ਼ ਸਾਹਮਣੇ ਆ ਇਹਦੇ ਚੁੱਲ੍ਹਾ ਵੀ ਬਣਾ ਦਿੰਦੇ ਆ ਜਿਹੜਾ ਘੱਟ ਲੱਕੜੀ ਲਗਾਏ।
ਜੀ।
ਉਹ ਮੈਂ ਅੰਮ੍ਰਿਤਸਰ ਘੱਲੇ ਨੂੰ ਬਣਾ ਕੇ।
ਅੱਛਾ।
ਉਹ ਇੰਨੀ ਲੱਕੜ ਫੂਕਦੇ ਨੇ ਜਦੋਂ ਕੜਾਹ 'ਚ ਉਹ ਬਣਾਉਂਦੇ ਨੇ ਦਾਲਾਂ।
ਅੱਛਾ।
ਉੱਥੇ ਉਹਨਾਂ ਨੂੰ ਹੀ ਚੁੱਲ੍ਹੇ ਬਣਾ ਕੇ ਦਿੰਦੇ ਨੇ, 30% ਘੱਟ ਲੱਕੜ ਖਾਂਦੇ ਨੇ।
ਸ਼੍ਰੀ ਹਰਿਮੰਦਰ ਸਾਹਿਬ?
ਗੈਸ। ਹਾਂਜੀ, ਹਾਂਜੀ।
ਅੱਛਾ।
ਪਹਿਲਾਂ ਉੱਥੇ ਹੀ ਘੱਲੇ, ਬਾਅਦ ਚ ਹੀ ਇੱਧਰ ਬਣਾਏ।
ਅੱਛਾ, ਪਹਿਲਾਂ ਹਰਿਮੰਦਰ ਸਾਹਿਬ 'ਚ ਭੇਜੇ ਤੁਸੀਂ?
ਹਾਂਜੀ।
ਫਿਰ ਇੱਥੇ ਤੁਸੀਂ ਬਣਾਉਣੇ ਸ਼ੁਰੂ ਕੀਤੇ।
ਹਾਂ, ਉਹ ਤੇ ਫਿਰ ਅਸੀਂ ਕੰਬਸਚਨ ਦੇ ਇੰਜੀਨੀਅਰ ਆ, ਸਾਨੂੰ ਉਹਦਾ ਨੌਲੇਜ ਹੈ, ਇਸ ਲਈ ਸਾਡੇ ਲਈ ਤਾਂ ਕੁਝ ਵੀ ਨਹੀਂ। ਲੇਕਿਨ ਕੰਬਸਚਨ ਦਾ ਇੰਜੀਨੀਅਰ ਜਿਹੜਾ ਉਹ ਦੂਜੇ ਹਲਵਾਈਆਂ ਦੇ ਕੰਮ ਥੋੜ੍ਹੀ ਜਾਏਗਾ। ਉਹ ਤੇ ਅਸੀਂ ਜਿਹੜਾ ਜਾਂਦੇ ਹਾਂ।
ਜੀ।
ਜਦੋਂ ਮੈਂ ਉਹ ਡਿਸਪੋਜ਼ਲ ਸਿਸਟਮ ਬਣਾਇਆ ਹਿਊਮਨ ਬਾਡੀ ਵਾਲਾ, ਤੇ ਹੁਣ ਸਾਡਾ ਬਾਡੀ ਕਿੱਥੋਂ ਆਏ ਉਹਨੂੰ ਟੈਸਟ ਕਰਨ ਲਈ, ਹੈ ਨਾ?
ਜੀ।
ਕੋਈ ਕਹੇ ਜੀ ਕੁੱਤੇ ਜਲਾ ਕੇ ਦੇਖ ਲਓ। ਮੈਂ ਕਿਹਾ ਕੁੱਤੇ ਕਦੇ ਜਲਾ ਤਾਂ ਠੀਕ ਹੈ, ਬਾਡੀ ਵੀ ਤਾਂ ਮਿਲੇ।
ਜੀ।
ਫਿਰ ਮੈਂ ਗਿਆ ਉੱਥੇ ਮੋਹਾਲੀ ਕ੍ਰੀਮੇਸ਼ਨ ਗਰਾਊਂਡ ਤੇ, ਤੇ ਮੈਂ ਉਹਨੂੰ ਆਖਿਆ ਵੀ ਸਾਨੂੰ ਇੱਕ ਬਾਡੀ ਦੇ ਦਿਓ।
ਜੀ।
ਤੇ ਉਹ ਆਖਣ ਜੀ ਨਾ ਜੀ, ਜ਼ਿੰਮੇਵਾਰ ਕੌਣ ਹੋਏਗਾ? ਮੈਂ ਕਿਹਾ ਮੈਂ ਜ਼ਿੰਮੇਵਾਰ ਹੋਵਾਂਗਾ ਯਾਰ। ਆਂਹਦੇ ਜੇ ਬੋਡੀ ਅੱਧੀ ਰਹਿ ਗਈ ਨਾ ਸੜੀ। ਮੈਂ ਕਿਹਾ ਮੈਂ ਉਹਨੂੰ ਬੋਡੀ ਨੂੰ ਸ਼ਿਫਟ ਕਰਾਂ।
ਅੱਛਾ।
ਤੁਹਾਡੀ ਨਾਰਮਲ ਫਰਨਸ 'ਚ, ਮੈਨੂੰ ਅਲਾਉ ਕਰੋ। ਉਹ ਵੀ ਅੱਗੇ ਉਹੋ ਜਿਹੇ ਹੁੰਦੇ ਨੇ। ਇੱਕ ਡਰੋਨਡ ਬੋਡੀ ਲਿਆਏ, ਡਰੋਨਡ, ਜਿਹੜੀ ਕਿ 3 ਦਿਨ ਪਾਣੀ 'ਚ ਪਈ ਸੀ।
ਅੱਛਾ।
ਉਹ 3 ਦਿਨ ਪਾਣੀ ਨਾਲ ਫੁੱਲੀ ਹੋਈ ਬੜੀ, ਉਹਦਾ ਚਾਰ ਗੁਣਾ ਭਾਰ ਵਧਿਆ।
ਜੀ।
ਕਹਿੰਦੇ ਇਹ ਜਲਾਓ, ਅਸੀਂ ਉਹੀ ਜਲਾਈ।
ਅੱਛਾ, ਉਹਦੇ 'ਚ ਵੀ ਕਾਮਯਾਬ ਹੋਏ ਤੁਸੀਂ?
ਉਹ 'ਚ ਕਾਮਯਾਬ ਹੋਏ।
ਵਾਹ, ਕਮਾਲ ਹੈ।
ਉਹਨਾਂ ਨੇ ਵੀ ਐਕਸਟਰੀਮ, ਜਿਹੜਾ ਵੀ ਬੰਦਾ ਕੰਮ ਕਰਦਾ ਨਾ, ਉਹਨੂੰ ਰੈਜ਼ਿਸਟੈਂਸ ਵੀ ਐਕਸਟਰੀਮ ਹੀ ਹੁੰਦਾ ਹੈ।
ਜੀ।
ਉਹਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਰੈਜ਼ਿਸਟੈਂਸ ਕੋਈ ਘੱਟ ਆਏਗਾ।
ਉਹ ਨਹੀਂ, ਬਰਾਬਰ ਫੋਰਸ ਉਧਰੋਂ
ਜ਼ਿਆਦਾ ਹੀ ਫੋਰਸ ਹੁੰਦੀ ਹੈ। ਔਰ ਉਹਨਾਂ ਨੇ ਆਰਕੀਮੀਡੀਜ਼ ਦਾ ਸਿਧਾਂਤ ਕਿ ਨਹੀਂ, every force has equal and opposite reaction.
ਕਮਾਲ ਦੀ ਗੱਲ ਕੀਤੀ ਜੀ, ਕਹਿੰਦੇ ਜਿੰਨੀ ਸਫਲਤਾ ਦੇ ਲਈ ਅਸੀਂ ਰਾਹ ਲੱਭਦੇ ਜਾਂਦੇ ਹਾਂ,
ਓਨਾ ਹੀ ਅੱਗੋਂ ਰੈਸਿਸਟੈਂਸ ਵੱਧ ਹੁੰਦਾ ਹੈ। ਉਨੀ ਰੁਕਾਵਟਾਂ ਜ਼ਿਆਦਾ ਹੋਣੀਆਂ ਨੇ। ਮਤਲਬ ਇੱਕ ਬੰਦੇ ਨੇ ਕੋਆਪਰੇਟ ਨਹੀਂ ਕੀਤਾ ਵੀ ਇਹਨਾਂ ਨੇ ਚਲੋ ਐਡੀ ਵੱਡੀ ਕੰਪਨੀ ਦੇ ਮਾਲਕ ਨੇ, ਐਡੀ ਵੱਡੀ ਕੰਪਨੀ ਚੱਲਣ ਡਈ ਏ, ਡਾਕਟਰ ਆਦਮੀ ਮੇਰੇ ਵਰਗਾ, ਉਹ ਜੇ ਕਹਿਣ ਡਿਆ ਜਲ ਜਾਏਗਾ ਤੇ ਉਹ ਤੇ ਵਿੱਚ ਬਲੀਵ ਕਰ ਲਓ। ਜਿਹੜਾ ਐਸਡੀਓ ਹੋਣਾ, ਉਹਨੇ ਮੈਨੂੰ ਡਰੋਨਡ ਬੋਡੀ ਦਿੱਤੀ।
ਉਹਨੇ ਉਹ
ਉਹਨੂੰ ਇਹ ਸੀ ਵੀ ਸੜੇ ਨਾ।
ਪਰ ਤੁਸੀਂ, ਤੁਹਾਡਾ ਤਾਂ ਟੈਸਟ ਹੋਰ ਵੀ ਵਧੀਆ।
ਉਹ ਤਾਂ ਹੋਰ ਚੰਗਾ, ਸਾਡੇ ਲਈ ਤਾਂ ਹੋਰ ਚੰਗਾ, ਹੋਰ ਵਰਸਟ ਹੋਏਗੀ ਤੇ ਥੋੜੀ ਲੱਕੜ ਜ਼ਿਆਦਾ ਲੱਗ ਗਈ ਹੋਈ, ਹੋਰ ਕੀ ਹੋਣਾ ਉੱਥੇ।
ਜੀ, ਕਮਾਲ ਦੀ ਗੱਲ ਹੈ, ਬਹੁਤ ਬਹੁਤ ਵਧੀਆ।
ਮਤਲਬ ਰੈਸਿਸਟੈਂਸ ਆਲਵੇਜ਼ ਹਾਇਰ ਆਉਂਦਾ। ਇਹ ਸਭ ਨੂੰ ਸੋਚਣਾ ਚਾਹੀਦਾ ਹੈ। ਜਦੋਂ ਕੋਈ ਵੀ ਕੰਮ ਕਰੋਗੇ, ਮੁੱਕਾ ਤਗੜਾ ਆਣਾ ਅੱਗੋਂ।
ਅੱਗੋਂ ਮੁੱਕਾ ਤਗੜਾ ਆਣਾ। ਅੱਛਾ, ਜਦੋਂ ਕੋਈ ਵੀ ਕੰਮ ਕਰੋਗੇ, ਅੱਗੋਂ ਮੁੱਕਾ
ਤਗੜਾ ਹੋਣਾ, ਤੁਸੀਂ ਹੋਰ ਤਗੜੇ ਹੋਣਾ, ਹੋਰ ਮਜ਼ਬੂਤ ਹੋਣਾ।
ਜੀ। ਸਰਦਾਰ ਹਰਜਿੰਦਰ ਸਿੰਘ ਜੀ ਚੀਮਾ, 76 ਸਾਲ ਦੀ ਉਮਰ, ਬਿਲਕੁਲ ਨੌਜਵਾਨ, ਨੌਜਵਾਨਾਂ ਵਰਗੀ ਸੋਚ, ਰਾਦਰ ਜ਼ਿਆਦਾ ਵਧੀਆ ਸੋਚ। ਔਰ ਇਹ ਹੁਣ ਤੁਹਾਡਾ ਥੋੜਾ ਜਿਹਾ ਰੂਟੀਨ ਪੁੱਛਣਾ ਚਾਹਾਂਗੇ, ਤੁਹਾਡਾ ਦਿਨ ਦਾ ਰੂਟੀਨ ਕੀ ਹੈਗਾ?
ਔਰ ਮੈਨੂੰ ਸਾਰੇ ਆਂਹਦੇ, ਤੁਸੀਂ ਗੇਅਰ ਡਾਊਨ ਕਰੋ, ਗੇਅਰ ਡਾਊਨ ਕਰੋ। ਮੈਂ ਹੁਣ ਅੱਜ ਵੀ ਮੈਨੂੰ ਭਤੀਜਾ ਕਹਿਣ ਡਿਆ ਸੀ ਵੀ ਤਾਇਆ ਜੀ, ਥੋੜੀ ਗੇਅਰ ਡਾਊਨ ਕਰੋ। ਕਿਉਂਕਿ ਮੈਂ ਸਵੇਰੇ ਗਿਆ ਸੀ ਹਸਪੀਟਲ ਪੰਚਕੂਲੇ ਪਾਰਸ। ਉਸ ਤੋਂ ਬਾਅਦ ਮੈਂ ਆਣਾ ਸੀ ਤੁਹਾਡੇ ਕੋਲ। ਫਿਰ ਮੈਂ ਘਰ ਆਇਆ ਲੰਚ ਕਰਕੇ, ਫਿਰ ਮੈਂ ਇੱਥੇ 2, 2:15 ਵਜੇ ਤੇ ਆ ਗਿਆ। ਹੁਣ ਮੇਰੀ 4:30 ਵਜੇ ਇੱਕ ਬੰਦਾ ਮੇਰਾ ਆਫਿਸ 'ਚ ਵੇਟ ਕਰ ਰਿਹਾ। ਹੁਣ ਮੈਂ ਇੱਥੋਂ ਨਿਕਲੀ ਉੱਥੇ ਜਾਣਾ, ਫਿਰ ਸ਼ਾਮੀ ਮੈਂ ਘਰ ਪਹੁੰਚਣਾ। ਮੈਂ ਗੇਅਰ ਡਾਊਨ ਕਰ ਹੀ ਨਹੀਂ ਸਕਦਾ।
ਗੇਅਰ ਡਾਊਨ ਨਹੀਂ ਕਰ ਸਕਦੇ।
ਗੇਅਰਾਂ ਹੁਣ ਪਹਿਲੀਆਂ ਲੱਗੀਆਂ ਨੇ, ਚੱਲੀ ਜਾਣੀਆਂ ਨੇ।
ਦੇਖੋ ਜੀ, 76 ਸਾਲ ਦੇ ਨੌਜਵਾਨ ਸਰਦਾਰ ਹਰਜਿੰਦਰ ਸਿੰਘ ਜੀ ਚੀਮਾ, ਚੇਅਰਮੈਨ ਚੀਮਾ ਬॉਇਲਰਸ ਲਿਮਟਿਡ ਜੀ, ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਇੰਜ ਮਹਿਸੂਸ ਹੋ ਰਿਹਾ ਹੈ ਕਿ ਗੱਲ ਖਤਮ ਹੀ ਨਾ ਹੋਵੇ ਤੇ ਗੱਲਾਂ ਕਰਦੇ ਹੀ ਜਾਈਏ। ਤੁਹਾਨੂੰ ਵੀ ਇਸ ਤਰ੍ਹਾਂ ਹੀ ਮਹਿਸੂਸ ਹੁੰਦਾ ਹੋਵੇਗਾ, ਬਹੁਤ ਪਹਿਲੂ ਰਹਿ ਜਾਂਦੇ ਨੇ ਜਿਨ੍ਹਾਂ ਦੇ ਬਾਰੇ ਅਸੀਂ ਕਈ ਵਾਰੀ ਇਸ ਇੱਕ ਇੰਟਰਵਿਊ ਦੇ ਵਿੱਚ ਗੱਲਾਂ ਬਾਤਾਂ ਪੂਰੀਆਂ ਨਹੀਂ ਕਰ ਪਾਉਂਦੇ, ਤਾਂ ਹੋਰ ਵੀ ਗੱਲਾਂ ਬਾਤਾਂ ਹੋਣਗੀਆਂ ਇਹਨਾਂ ਦੇ ਨਾਲ। ਸਰ, ਜਾਂਦੇ ਜਾਂਦੇ ਦੋ ਸ਼ਬਦਾਂ ਦੇ ਵਿੱਚ ਫਿਰ ਤੋਂ ਮੈਂ ਚਾਹਾਂਗਾ, ਕੋਈ ਗੱਲ ਜਿਹੜੀ ਤੁਹਾਡੇ ਜ਼ਿਹਨ 'ਚ ਰਹਿ ਗਈ ਹੋਵੇ ਤਾਂ ਨੌਜਵਾਨ ਸਾਡੇ ਖਾਸ ਤੌਰ ਤੇ ਸੁਣਦੇ ਆ ਸਾਡੇ ਵੀਡੀਓਜ਼, ਕੀ ਸੁਨੇਹਾ ਦਿੰਦੇ ਹੋ ਤੇ ਕਲੋਜ਼ਿੰਗ ਨੋਟ ਤੁਹਾਡੇ ਤੋਂ ਹੀ ਲੈਣਾ ਸੀ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਤੁਹਾਨੂੰ ਇਹ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਕਿ ਤੁਹਾਨੂੰ ਇਨਸਾਨ ਦਾ ਰੂਪ ਦਿੱਤਾ ਹੈ, ਇਨਸਾਨ ਦਾ ਜਨਮ ਮਿਲਿਆ ਹੈ, ਤੇ ਉਹਨੂੰ ਇਨਕੈਸ਼ ਕਰੋ ਤੇ ਆਪਣੇ ਉੱਤੇ ਕੌਨਫੀਡੈਂਸ ਰੱਖੋ। ਜਿੰਨਾ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ, ਦੂਜਾ ਤੁਹਾਨੂੰ ਨਹੀਂ ਜਾਣਦਾ। ਭਾਵੇਂ ਤੁਹਾਡਾ ਮਾਂ ਪਿਓ ਹੋਏ, ਤੁਹਾਡੇ ਭਾਵੇਂ ਪ੍ਰੋਫੈਸਰ ਹੋਣ, ਭਾਵੇਂ ਦੋਸਤ ਹੋਣ, ਉਹਨਾਂ ਨੂੰ ਨਹੀਂ ਪਤਾ ਕਿ ਤੁਸੀਂ ਕੀ ਕਰ ਸਕਦੇ ਹੋ। ਜੋ ਕੁਝ ਤੁਹਾਡੇ ਅੰਦਰ ਹੈ, ਉਹਦੇ ਤੇ ਆਪਣੇ ਆਪ ਤੇ ਬਿਲੀਵ ਕਰੋ ਔਰ ਜ਼ਿੰਦਗੀ 'ਚ ਆਪਣੇ ਉੱਤੇ ਹੀ, ਆਪਣੇ ਪੈਰਾਂ ਨਾਲ ਹੀ ਤੁਰਿਆ ਜਾਂਦਾ, ਆਪਣੇ ਉੱਤੇ ਹੀ ਚੱਲੋ ਔਰ ਤੁਸੀਂ ਕਿਤੇ ਵੀ ਜਾ ਸਕਦੇ ਹੋ। Sky is the limit.
ਇਹ ਗੱਲ ਮੈਂ ਤੁਹਾਡੀ ਸਰ ਇੱਥੋਂ ਪਕੜ ਲਈ ਕਿ sky is the limit। ਤਾਂ ਹੁਣ ਅੱਗੇ ਤੁਹਾਡੇ ਪ੍ਰੋਜੈਕਟਸ ਹੈ ਹਜੇ 76 ਸਾਲ ਦੀ ਉਮਰ 'ਚ ਤੁਸੀਂ?
ਮੈਂ ਹੁਣ ਦੇਖੋ, ਸਭ ਤੋਂ ਜ਼ਿਆਦਾ ਮੈਂ ਇੱਕ ਤੇ ਮੈਂ ਬੱਸਾਂ ਔਰ ਟਰੱਕਾਂ ਦੀ ਚਾਰਜਿੰਗ ਖਤਮ ਕਰਨੀ।
ਅੱਛਾ ਜੀ।
ਮਤਲਬ ਬੱਸ ਔਰ ਟਰੱਕ ਦੇ ਅੰਦਰ ਬਸ ਉਹਨੂੰ ਬੈਟਰੀ ਚਾਰਜਿੰਗ ਲਈ ਰੁਕਣਾ ਨਹੀਂ ਪਏਗਾ।
ਅੱਛਾ ਜੀ।
ਔਰ ਬੱਸਾਂ ਔਰ ਟਰੱਕਾਂ ਦੀ ਈ ਵਹੀਕਲ ਦੀ ਕਾਸਟ ਅੱਧੀ ਕਰਨੀ ਬੈਟਰੀ ਦੀ।
ਈ ਵਹੀਕਲ ਦੀ ਕਾਸਟ
ਅੱਧੀ ਕਰਨੀ ਬੈਟਰੀ ਦੀ, ਕਿਉਂਕਿ ਬੈਟਰੀ ਹੀ ਛੋਟੀ ਕਰ ਦੇਣੀ।
ਅੱਛਾ ਜੀ।
ਹੁਣ ਬੱਸ ਔਰ ਟਰੱਕ ਦੇ ਵਿੱਚ ਮੈਂ ਇਹੋ ਜਿਹਾ ਸਿਸਟਮ, ਇੱਕ ਫਿਊਲ ਸੈੱਲ ਬਣਾਇਆ, ਜਿਹਦੇ ਤੁਸੀਂ ਬੱਸ ਔਰ ਟਰੱਕ ਦੇ ਵਿੱਚ ਇੱਕ ਆਕਸੀਜਨ ਦਾ ਸਿਲੰਡਰ ਰੱਖਣਾ, ਇੱਕ ਹਾਈਡਰੋਜਨ ਦਾ ਸਿਲੰਡਰ ਰੱਖਣਾ, ਉਹਨੇ 1000 ਕਿਲੋਮੀਟਰ ਨੂੰ ਲੈ ਕੇ ਜਾਣਾ। ਔਰ ਤੁਹਾਨੂੰ ਬੈਟਰੀਆਂ ਜਿਹੜੀਆਂ ਵਿੱਚ ਅੱਜ 4-4, 5-500 ਕਿਲੋਮੀਟਰ ਬੈਟਰੀਆਂ ਲਾਉਣ ਦੀ ਕੋਈ ਲੋੜ ਨਹੀਂ, 40-50 ਕਿਲੋਮੀਟਰ ਦੀ ਬੈਟਰੀ ਲਾਣੀ ਬਸ, ਉਹਨੇ ਉਹਨੂੰ ਚਾਰਜ ਕਰੀ ਜਾਣਾ। ਇਹ ਮੇਰਾ ਨੈਕਸਟ ਪ੍ਰੋਜੈਕਟ ਹੈ। ਔਰ ਇੱਕ ਮੇਰਾ ਹੋਰ ਪ੍ਰੋਜੈਕਟ ਹੈ, ਜਿਹੜੇ ਇੰਜੀਨੀਅਰ ਨੇ ਉਹ ਸੁਣ ਲੈਣ। ਮੈਂ ਹੁਣ ਇੱਕ compressor less, gas less air conditioner ਬਣਾਉਣਾ।
Compressor less, gasless air conditioner.
gas less, Air conditioner ਬਣਾਉਣਾ।
ਮਤਲਬ ਕੰਮ ਉਹ ਕਰਨਾ ਜਿਹੜਾ ਐਗਜ਼ਿਸਟ ਕਰਦਾ ਹੀ ਨਹੀਂ।
ਕਰਦਾ ਹੀ ਨਹੀਂ ਐਗਜ਼ਿਸਟ ਪਹਿਲਾਂ। ਕੰਮ ਹਰ ਉਹ ਕਰਨਾ ਜਿਹੜਾ ਪਹਿਲਾਂ ਐਗਜ਼ਿਸਟ ਕਰਦਾ ਹੀ ਨਹੀਂ।
ਜਿਹੜੀ ਚੀਜ਼ ਇਸ ਕਾਇਨਾਤ ਵਿੱਚ ਪਹਿਲਾਂ ਨਹੀਂ ਹੋਈ।
ਉਹੀ ਜਿੰਨੀਆਂ ਹੁਣ ਤੱਕ ਬਣਾਈਆਂ ਨੇ, ਉਹ ਪਹਿਲਾਂ ਹੈ ਹੀ ਨਹੀਂ ਸੀ ਕੋਈ ਵੀ।
ਉਹੀ ਕਰਨਾ ਹੈ।
ਹਾਂ, ਉਹੀ ਕਰਨਾ, ਹੁਣ ਵੀ ਕਰਦਾ ਹੀ ਆ।
ਅੱਜ ਆਹ ਚੀਜ਼ ਤਾਂ ਸਿੱਖ ਲਈ ਜੀ ਤੁਹਾਡੇ ਤੋਂ ਵੀ ਕੰਮ ਉਹ ਕਰੋ ਜਿਹੜਾ ਪਹਿਲਾਂ ਹੈ ਹੀ ਨਹੀਂ।
ਹੈ ਹੀ ਨਹੀਂ ਆ। ਉਹ ਸੋਚੋ, ਆਪਣੇ ਆਪ ਰਿਜ਼ਲਟ ਆ ਜਾਂਦਾ, ਆਪਣੇ ਆਪ ਆ ਜਾਂਦਾ।
ਚੀਮਾ ਬਾਇਲਰਸ ਲਿਮਟਿਡ ਦੇ ਚੇਅਰਮੈਨ ਸਰਦਾਰ ਹਰਜਿੰਦਰ ਸਿੰਘ ਜੀ ਚੀਮਾ ਜੀ ਦਾ USP ਦੇਖੋ ਕਿਆ ਹੈ, ਕੰਮ ਉਹ ਕਰੋ ਜਿਹੜਾ ਪਹਿਲਾਂ ਐਗਜ਼ਿਸਟ ਹੀ ਨਹੀਂ ਕਰਦਾ, ਜਿਹੜਾ ਕਿਸੇ ਨੇ ਕੀਤਾ ਹੀ ਨਾ ਹੋਵੇ। ਆਹ ਜਿਹੜਾ ਤੁਸੀਂ ਕਿਹਾ ਕਿ ਬੱਸਾਂ, ਟਰੱਕਾਂ, ਕਾਰਾਂ ਦੀ, ਵਹੀਕਲ ਦੀ ਜਿਹੜੀ ਕਾਸਟ ਘਟਾਣੀ ਹੈ।
ਮਤਲਬ ਕਾਰਾਂ ਨੂੰ ਛੱਡ ਦਿਓ, ਬੱਸਾਂ ਟਰੱਕਾਂ ਦਾ ਮੇਜਰ ਹੈ। ਕਿਉਂਕਿ ਬੱਸਾਂ ਨੂੰ ਉਹਨਾਂ ਨੂੰ ਕੋਈ ਕਾਰਾਂ ਕੋਲ ਚਾਰਜਿੰਗ ਟਾਈਮ ਹੁੰਦਾ, ਫਿਰ ਵੀ ਰਾਤ ਨੂੰ ਚਾਰਜ ਕਰ ਲੈਂਦੇ ਨੇ, ਲੇਕਿਨ ਬੱਸਾਂ ਤੇ ਟਰੱਕਸ ਕੋਲ ਚਾਰਜਿੰਗ ਟਾਈਮ ਨਹੀਂ ਹੁੰਦਾ। ਨਾਲੇ ਉਹਨਾਂ ਦੀ ਬੈਟਰੀ ਬਹੁਤ ਵੱਡੀ ਪੈਂਦੀ ਔਰ ਮਹਿੰਗੀ ਪੈਂਦੀ ਹੈ। ਉਹਨੂੰ ਛੋਟਾ ਕਰਨਾ ਔਰ ਉਹਦੀ ਚਾਰਜਿੰਗ ਖਤਮ ਕਰਨੀ।
ਵਾਹ ਜੀ ਵਾਹ।
ਆਲਮੋਸਟ ਡਨ ਹੈ ਸਾਡੇ ਵੱਲੋਂ। ਆਲਮੋਸਟ ਅਸੀਂ ਪ੍ਰੈਕਟੀਕਲ ਉਹਦੇ ਥਿਓਰੇਟੀਕਲ ਸਿਸਟਮ ਕੈਲਕੂਲੇਟ ਕਰਕੇ ਬਣਾ ਲਏ ਨੇ।
ਤਾਂ ਸਫ਼ਰ ਚੱਲਦਾ ਹੀ ਰਹੇਗਾ ਹਜੇ ਜ਼ਬਰਦਸਤ ਤਰੀਕੇ ਨਾਲ।
ਚਲਾਵਾਂਗੇ ਜਿੰਨਾ ਚੱਲ ਸਕਦਾ।
ਨਹੀਂ, ਬਹੁਤ ਅੱਛੀ ਗੱਲ ਹੈ। ਦੇਖੋ ਜੀ, ਕਹਿੰਦੇ ਬਾਬਾ ਨਜਮੀ ਦਾ ਸ਼ੇਰ ਹੈ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਲਿਖਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ।
ਪੱਥਰਾਂ ਦਾ। That's right, that's right.
ਇਹ ਜਿਹੜਾ ਨਕਸ਼ਾ ਤੁਸੀਂ ਘਰੋਂ ਬਣਾ ਕੇ ਤੁਰਦੇ ਆ ਨਾ ਜੀ।
ਮੈਂ ਨਾ 1000 ਬੰਦੇ ਦਾ ਦਿਮਾਗ ਖਰਾਬ ਕਰਨਾ ਚਾਹੁੰਦਾ, ਜਿਸ ਤਰ੍ਹਾਂ ਕੈਪਟਨ ਨੇ ਮੇਰਾ ਦਿਮਾਗ ਖਰਾਬ ਕੀਤਾ ਔਰ ਮੈਂ ਨੌਕਰੀ ਛੱਡ ਕੇ ਐਡੀ ਵੱਡੀ ਇੰਡਸਟਰੀ ਲਾਈ, ਇੰਨੇ ਬੰਦਿਆਂ ਨੂੰ ਇੰਪਲੋਇਮੈਂਟ ਦਿੱਤੀ। ਮੈਂ ਚਾਹੁੰਦਾ ਵੀ ਜ਼ਿਆਦਾ ਤੋਂ ਜ਼ਿਆਦਾ ਮੈਂ ਇੰਸਟੀਚਿਊਟ 'ਚ ਜਾਂਦਾ ਤਾਂ ਕਿ ਬੱਚੇ ਦਾ, ਇਹ ਸਿਰਫ ਹੁੰਦਾ ਤੁਹਾਡੀ ਸੋਚ ਨਾਲ ਹੈ। ਜੋ ਤੁਹਾਡੀ ਸੋਚ ਹੈ ਉਹੀ ਤੁਸੀਂ ਕਰ ਲੈਣੇ ਆ। ਸੋਚ ਖਤਮ ਤੇ ਕੰਮ ਖਤਮ।
ਜੀ, ਵਾਹ ਜੀ, ਸੋਚ ਖਤਮ ਹੋ ਗਈ ਤਾਂ ਕੰਮ ਖਤਮ ਹੈ ਸਾਰਾ। ਇੱਥੇ ਹੈ।
ਤੁਸੀਂ ਸੋਚ ਲਿਆ ਹਿਮਾਲਿਆ ਚੜ੍ਹਨਾ, ਚੜ੍ਹ ਜਾਓਗੇ। ਜੇ ਤੁਸੀਂ ਥੱਲੇ ਸੋਚ ਲਿਆ ਯਾਰ ਕਿੱਥੇ ਚੜ੍ਹਿਆ, ਤੇ ਉੱਥੇ ਤੇ ਠੰਡ, ਬਸ ਬਹਿ ਗਿਆ।
ਕਿੱਦਾਂ ਦਾ ਲੱਗਿਆ ਵੀਡੀਓ ਤੇ ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ ਤੇ ਚੀਮਾ ਸਾਹਿਬ ਦੀ ਜਿਹੜੀ ਸੋਚ ਹੈ, ਇਸ ਉੱਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਨੌਜਵਾਨਾਂ ਤੱਕ ਸ਼ੇਅਰ ਕਰੋ, ਬੱਚਿਆਂ ਤੱਕ ਸ਼ੇਅਰ ਕਰੋ ਔਰ ਸਕੂਲ ਗੋਇੰਗ ਕਿਡਸ ਤੱਕ ਜ਼ਰੂਰ ਸ਼ੇਅਰ ਕਰੋ। ਜਿਹੜੇ ਪਲੱਸ 1, ਪਲੱਸ 2 ਦੇ ਵਿੱਚ ਨੇ, ਉਹਨਾਂ ਤੱਕ ਇਹ ਗੱਲਾਂ ਜਾਣੀਆਂ ਚਾਹੀਦੀਆਂ ਨੇ ਤਾਂ ਜੋ ਪੰਜਾਬ ਦਾ ਜਿਹੜਾ ਹੈ ਨਕਸ਼ਾ ਬਦਲ ਜਾਵੇ, ਸੋਚ ਬਦਲ ਜਾਵੇ। ਯੂਥ ਜਿਹੜਾ ਹੈ ਜਦੋਂ ਬਦਲੇਗਾ ਉਦੋਂ ਹੀ ਸਾਡਾ ਪੰਜਾਬ ਬਦਲੇਗਾ। ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
Thank you sir, thank you Chopra Sahib, thanks a lot.